ਇਹ ਹੁਸ਼ਿਆਰਪੁਰ ਰਹਿੰਦੇ ਸੀਗੇ ਕਿਰਾਏ ਦੇ ਮਕਾਨ 'ਤੇ। ਉਹ ਭਈਆ ਪਤਾ ਨਹੀਂ ਪਹਿਲਾਂ ਹੀ ਇਹਨਾਂ 'ਤੇ ਨਿਗਰਾਨੀ ਰੱਖਦਾ ਸੀਗਾ। ਸਾਨੂੰ ਇਹਦੇ ਬਾਰੇ ਕੁਛ ਨਹੀਂ ਪਤਾ। ਅਸੀਂ ਇੱਧਰ ਰਹਿੰਦੇ ਸੀ ਗੁਰਾਇਆਂ ਵੱਲ ਅਤੇ ਇਹ ਹੁਸ਼ਿਆਰਪੁਰ ਰਹਿੰਦੇ ਸੀਗੇ। ਇਹਦੀ ਮੰਮੀ ਜਿੱਦਾਂ ਜੈਸਮੀਨ ਅਤੇ ਹਰਵੀਰ ਦੋਨੇ ਸ਼ਾਮ ਨੂੰ ਗੁਰਦੁਆਰੇ ਜਾਂਦੇ ਸੀਗੇ ਅਤੇ ਉੱਥੋਂ ਹੀ ਇਹਨੂੰ ਸਕੂਟਰੀ ਦੇ ਪਿੱਛੇ ਪਿੱਛੇ ਇਹਨਾਂ ਦੇ ਆਇਆ। ਇਹਨੂੰ ਕਹਿੰਦਾ ਧੱਕਾ ਲਾ, ਧੱਕਾ ਲਾਉਂਦੇ ਲਾਉਂਦੇ ਇਹਨੂੰ ਨਾਲ ਹੀ ਸਕੂਟੀ 'ਤੇ ਬਿਠਾ ਕੇ ਲੈ ਗਿਆ ਇਹਨੂੰ ਰੋੜ ਕੇ।
ਜੀ।
ਹਾਂਜੀ।
ਅੱਛਾ, ਜਿਸ ਦਿਨ ਇਹ ਘਟਨਾ ਵਾਪਰੀ ਮੰਮੀ ਨਾਲ ਨਹੀਂ ਸੀਗੇ?
ਮੰਮੀ ਨਾਲ ਨਹੀਂ ਸੀਗੇ, ਮੰਮਾ ਇਹਦੀ ਘਰ ਸੀਗੀ।
ਹੂੰ।
ਉਹਨੂੰ ਲੱਗਾ ਵੀ ਇਹ ਗੁਰਦੁਆਰੇ ਗਿਆ ਹੈ ਆਪਣੀ ਭੈਣ ਦੇ ਨਾਲ। ਜਦੋਂ ਜੈਸਮੀਨ ਨੂੰ ਸਾਡੀ 5 ਵਜੇ ਘਰ ਆਉਂਦੀ ਆ ਅਤੇ ਉਹਦੀ ਮੰਮੀ ਪੁੱਛਦੀ ਆ, ਜੈਸਮੀਨ ਤੇਰਾ ਭਾ ਕਿੱਥੇ ਆ? ਜੈਸਮੀਨ ਕਹਿੰਦੀ, ਮੰਮਾ ਉਹ ਤਾਂ ਮੇਰੇ ਕੋਲ ਆਇਆ ਹੀ ਨਹੀਂ। ਫੇਰ ਹੀ ਮੰਮੀ ਨੇ ਆਸੇ ਪਾਸੇ ਸਾਰੇ ਦੇਖਿਆ ਅਤੇ ਜਦੋਂ ਦੇਖਿਆ ਹਰਵੀਰ ਨਹੀਂ ਮਿਲਿਆ, ਫਿਰ ਇਹਨੇ ਮਨੀ ਨੂੰ ਫੋਨ ਕੀਤਾ, ਇਹਦੇ ਪਾਪਾ ਨੂੰ। ਫਿਰ ਇਹਦਾ ਪਾਪਾ ਆਇਆ ਅਤੇ ਫਿਰ ਉਹਨੇ ਪੁਲਿਸ ਕੰਪਲੇਂਟ ਕੀਤੀ ਅਤੇ ਫਿਰ ਇਹਦੀ ਭਾਲ ਕੀਤੀ, ਫਿਰ ਬਾਕੀ ਕਾਰਵਾਈ ਉਹਨਾਂ ਨੇ ਕੀਤੀ ਸਾਰੀ, ਫਿਰ ਇਹਨੂੰ ਲੱਭਿਆ।
ਜੀ। ਅੱਛਾ, ਪਿਛਲੇ ਕਈ ਦਿਨਾਂ ਤੋਂ ਜਿਹੜਾ ਦੋਸ਼ੀ ਸੀ ਉਹ ਰੇਕੀ ਕਰਦਾ ਪਿਆ ਸੀ, ਕਦੇ ਪਤਾ ਨਹੀਂ ਲੱਗਾ ਤੁਹਾਨੂੰ ਜਾਂ ਤੁਹਾਡਾ ਕੋਈ ਜਾਣਕਾਰ ਸੀ?
ਹਾਂਜੀ। ਨਹੀਂ, ਅਸੀਂ ਇੱਧਰ ਪੰਜਾਬ 'ਚ ਇੱਧਰ ਰਹਿੰਦੇ ਸੀਗੇ ਗੁਰਾਇਆਂ ਵੱਲ। ਇੱਥੇ ਸਾਡੀ ਬੱਚੀ ਸੀਗੀ ਛੋਟੀ, ਉਹ ਦੱਸਦੀ ਪਈ ਆ ਵੀ ਉਹ ਪਹਿਲਾਂ ਇਹਨੂੰ ਹੈਲੋ ਹਾਈ ਕਰਦਾ ਹੁੰਦਾ ਸੀ, ਮਿਲਦਾ ਹੁੰਦਾ ਸੀਗਾ।
ਹੂੰ। ਹੂੰ।
ਇੱਕ ਦਿਨ ਅੱਗੇ ਵੀ ਇਹਨੂੰ ਲੈ ਕੇ ਜਾਣ ਜਿੱਦਾਂ ਲੈ ਕੇ ਚੱਲਾ ਸੀ, ਉੱਦਣ ਇਹਨੇ ਆਵਾਜ਼ ਮਾਰ ਲਈ ਤਾਂ ਸਾਡੀ ਬੱਚੀ ਵੱਲੋਂ ਘੂਰ ਕੇ ਦੇਖਦਾ ਸੀਗਾ।
ਅੱਛਾ।
ਹਾਂਜੀ, ਅਤੇ ਫਿਰ ਇਹ ਅੰਦਰ ਲੈ ਕੇ ਚੱਲ ਗਈ ਉਹਨੂੰ।
ਬੱਚੀ ਨੇ ਤੁਹਾਡੇ ਨਾਲ ਕੋਈ ਗੱਲ ਨਹੀਂ ਕੀਤੀ ਕਿ ਇੱਦਾਂ ਕੋਈ ਮਿਲਦਾ ਵਾ?
ਬੱਚੀ ਨੇ ਹਾਂਜੀ ਕੋਈ ਗੱਲ ਨਹੀਂ ਕੀਤੀ, ਕਿਉਂਕਿ ਬੱਚੇ ਮਾਸੂਮ ਹੁੰਦੇ ਆ, ਉਹਨਾਂ ਨੂੰ ਗਲਤ ਸਹੀ ਦਾ ਕੁਛ ਨਹੀਂ ਪਤਾ ਹੁੰਦਾ।
ਹੂੰ।
ਉਹ ਹੁਣ ਇੱਕ ਮਿੰਟ 'ਚ ਕੁਛ ਕਹਿ ਦੇਣਾ ਹੈ, ਦੂਜੇ ਮਿੰਟ 'ਚ ਉਹ ਭੁੱਲ ਜਾਂਦੀ ਆ। ਬੱਚੀ ਖੇਡਣ ਲੱਗ ਪਈ, ਉਹਨੂੰ ਲੱਗਾ ਵੀ ਮੇਰੇ ਪਾਪਾ ਦਾ ਸ਼ਾਇਦ ਦੋਸਤ ਆ, ਇਸ ਕਰਕੇ ਉਹਦੇ ਦਿਮਾਗ 'ਚ ਇੱਦਾਂ ਦੀ ਕੋਈ ਗੱਲ ਨਹੀਂ ਆਈ।
ਹੂੰ। ਹੂੰ। ਜੀ।